ਨਾਮ ਰਾਹੁਲ ਆ ਮੇਰਾ, ਰਾਹੁਲ ਮੋਬਾਈਲ ਹੱਟ ਦੇ ਨਾਮ ਤੋਂ ਦੁਕਾਨ ਹੈਗੀ ਆ। ਰਾਤੀ ਭਈਆ ਤਾਲਾ ਟੁੱਟ ਗਿਆ ਮੇਰੀ ਦੁਕਾਨ ਦਾ ਨਾ, ਚੋਰੀ ਹੋਈ ਹੈ ਇੱਥੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਪੌਣੇ ਕੁ ਦੋ ਵਜੇ ਦੀ ਗੱਲ ਹੈਗੀ ਜੀ। CCTV ਕੈਮਰੇ ਜੋ ਆ ਰਿਹਾ।
ਹੂੰ। ਤੇ ਕੀ ਨੁਕਸਾਨ ਨੁਕਸਾਨ ਕੋਈ ਹੋਇਆ?
ਨੁਕਸਾਨ ਵੀਰ ਜੀ, ਗੱਲੇ ਗੁੱਲੇ ਜੋ ਥੋੜ੍ਹਾ ਬਹੁਤਾ ਹੈਗਾ ਸੀ ਕੈਸ਼, ਉਹ ਲੈ ਗਏ ਆ। ਬਾਕੀ ਇੱਕ ਬੈਗ ਪਿਆ ਸੀ, ਉਹਦਾ ਮੇਰੇ ਡਾਕੂਮੈਂਟ ਵਗੈਰਾ ਸੀ, ਉਹ ਲੈ ਗਏ। ਉਹ ਬੈਗ ਅੱਗੇ ਪਿਆ ਲੱਭਿਆ ਮੈਨੂੰ ਸਵੇਰੇ।
ਤੇ ਹੋਰ ਵੀ ਕਿਸੇ ਨਾਲ ਇੱਥੇ ਕੋਈ ਹੋਇਆ ਇੱਦਾਂ ਦਾ ਕੰਮ?
ਭਾਈ, ਤਿੰਨ ਚਾਰ ਦੁਕਾਨਾਂ ਦੇ ਇੱਥੇ ਤਾਲੇ ਟੁੱਟੇ ਆ।
ਤਿੰਨ ਚਾਰ ਦੋ ਅੱਛਾ, ਤੇ CCTV ਫੁਟੇਜ?
ਹਾਂਜੀ। ਸਰ, ਹੈਗੀ ਆ, ਮੇਰੇ ਕੋਲ ਪਈ ਆ, ਆਪਣੀ ਦੇਖੀ ਆ।
ਠੀਕ ਹੈ, ਤੇ ਤੁਸੀਂ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ?
ਸਰ, ਇੱਕ ਸੌ ਬਾਰਾਂ 'ਤੇ ਕਾਲ ਕੀਤੀ ਆ ਤੇ ਹੁਣ ਅੱਗੇ ਉਹ ਦੇਖੋ, ਹਜੇ ਤੱਕ ਆਏ ਤੇ ਨਹੀਂ ਹੈਗੇ ਉਹ। ਬਾਕੀ ਦੇਖਦੇ ਹਾਂ ਕਦੋਂ ਤੱਕ ਆਉਂਦੇ ਆ।
ਠੀਕ। ਨਾਮ ਹੈ ਤੁਹਾਡਾ ਔਰ ਕੀ ਗੱਲਬਾਤ ਹੋਈ?
ਦੇਖੋ ਜੀ, ਮੇਰਾ ਸੰਜੀਵ ਕੁਮਾਰ ਨਾਮ ਹੈ ਤੇ ਸਵੇਰੇ ਕੋਈ ਪੰਜ ਵਜੇ ਫੋਨ ਆਇਆ ਸੀ ਮੈਨੂੰ ਤੇ ਮਤਲਬ ਕਿ ਤਾਲੇ ਦੋ ਉੱਧਰ ਤੋੜੇ ਦੇ ਸੀ। ਬਸ ਅੰਦਰ ਗਿਆ, ਦਸ ਮਿੰਟ ਬਾਅਦ ਕੁਛ ਨਹੀਂ, ਮਤਲਬ ਕਿ ਬਚਾ ਹੀ ਰਿਹਾ ਥੋੜ੍ਹੇ।
ਕੋਈ ਨੁਕਸਾਨ ਕੋਈ ਹੋਇਆ?
ਨੁਕਸਾਨ ਹੋਇਆ।
ਬਚਾਅ ਹੋ ਗਿਆ?
ਹਾਂ, ਨੁਕਸਾਨ ਹੋਇਆ।
ਤੇ ਕੋਈ CCTV ਫੁਟੇਜ ਆਈ ਹੈ ਉਹਨਾਂ ਦੀ?
ਸੀਸੀ ਤੇ ਫੋਟੋ ਆਈ ਹੈ, ਦੇਖਣੀ ਹੈ, ਦੇਖੀ ਨਹੀਂ ਹੈ।
ਪੁਲਿਸ ਕੰਪਲੇਂਟ ਕਰਾਈ ਹੈ?
ਕੰਪਲੇਨ ਮੈਂ ਹਜੇ ਤੱਕ ਤਾਂ ਨਹੀਂ ਕਰਾਈ ਕੋਈ।
ਹਾਂ, ਹੋਰ ਵੀ ਹੋਰ ਵੀ ਕੋਈ ਪਤਾ ਲੱਗਾ ਵੀ ਹੋਰ ਵੀ ਕਿਸੇ ਦੁਕਾਨ ਦੇ ਤਾਲੇ ਟੁੱਟੇ ਹੋਣ?
ਆ ਨਾਲ ਸਾਡੀ ਦੋ ਦੁਕਾਨਾਂ ਇੱਥੇ ਇੱਥੇ ਟੁੱਟੇ ਦੇ ਤਾਲੇ, ਮਨਿਆਰੀ ਵਾਲੀ ਦੁਕਾਨ ਆ ਇੱਕ, ਅੱਗੇ ਮੋਬਾਈਲ ਦੀ ਦੁਕਾਨ ਆ। ਪਰ ਕਿਸੇ ਦਾ ਮਤਲਬ ਕਿ ਬਚਾ ਹੀ ਰਿਹਾ, ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਕੀ ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਕਿ ਮਤਲਬ ਕਿ ਜਿਹੜਾ ਧਿਆਨ ਰੱਖਿਆ ਜਾਏ ਯਾਰ, ਹੋਰ ਕੀ ਹੈ।
ਜੀ।
ਸਾਡੇ ਸਾਹਮਣੇ ਚੌਂਕੀ ਹੁੰਦੀ ਸੀ ਨਾ, ਚੌਂਕ 'ਚ ਮਤਲਬ ਕਿ ਉੱਥੇ ਪਹਿਲਾਂ ਪੁਲਿਸ ਵਾਲੇ ਹੁੰਦੇ ਸੀ, ਹੁਣ ਕੋਈ ਨਹੀਂ ਹੁੰਦਾ ਉੱਥੇ। ਚਾਹੀਦਾ ਸੀ ਕਿ ਉੱਥੇ ਪੁਲਿਸ ਵਾਲੇ ਹੋਣ ਤੇ ਧਿਆਨ ਰੱਖਦੇ ਰਹਿਣ ਬਸ ਚੌਂਕ ਦਾ।
ਤੁਹਾਡਾ ਔਰ ਕੀ ਗੱਲਬਾਤ ਹੋਈ ਹੈ?
ਮੇਰਾ ਨਾਂ ਗੋਲਡੀ ਮਾਇਨਾ ਜੀ।
ਕੀ ਗੱਲਬਾਤ ਕੀ ਹੋਈ?
ਇਹ ਮੈਂ ਸਵੇਰੇ ਦੁਕਾਨ ਤੇ ਆਇਆ ਤੇ ਆ ਕੇ ਮੈਂ ਦੁਕਾਨ ਉੱਧਰ ਗਿਆ ਦੇਖਣ ਕਿ ਦੁਕਾਨਾਂ ਟੁੱਟੀ, ਮੇਰੀ ਦੁਕਾਨ ਨੀਵੀਂ ਹੈ ਨਾ ਬਹੁਤ ਜ਼ਿਆਦਾ।
ਹੂੰ
ਤੇ ਬਾਅਦ ਦੇਖਿਆ ਮੇਰਾ ਵੀ ਤਾਲਾ ਟੁੱਟਿਆ ਸੀ।
ਹੂੰ ਤੇ ਕੋਈ ਨੁਕਸਾਨ ਵਗੈਰਾ ਹੋਇਆ?
ਨੁਕਸਾਨ ਨਹੀਂ ਹੋਇਆ।
ਕੀ ਅਹ, ਹੋਰ ਕਿੰਨੀਆਂ ਕੁ ਦੁਕਾਨਾਂ ਦੇ ਕੰਮ ਹੋਇਆ?
ਇੱਕ ਨਾ ਵਿੱਕੀ ਦੁਕਾਨ ਪਿੱਛੇ ਗਿਆ ਨਾ, ਤਾਲਾ ਟੁੱਟਿਆ ਸੀ ਮਾੜਾ ਮੈਂ ਦੇਖਿਆ, ਕਹਿੰਦਾ ਮੈਂ ਤਾਲਾ ਅੰਦਰੋਂ ਲਗਾਇਆ ਸੀ ਤੇ ਉਹ ਨਾਲ ਦੀ ਦੁਕਾਨ ਉਹਨਾਂ ਦਾ ਉਹਨਾਂ ਸ਼ਟਰ ਚੁੱਕਿਆ ਦਾ ਸੀ। ਉਹਦੇ ਮੂਵੀ ਬਣੀ ਦੇਖੀ, ਬੱਚੇ ਬੱਚੇ ਦੋ ਬੜੇ ਸੀ ਇੱਕ ਛੋਟੇ ਕੱਦ ਦਾ, ਇੱਕ ਵੱਡੇ ਕੱਦ ਦਾ ਮੁੰਡਾ ਸੀ। ਰਾਡ ਫੜਦੇ ਹੱਥ 'ਚ ਦੋ ਉਹਨਾਂ ਨੇ। ਇੱਕ ਉਹ ਪੱਪੇ ਦੀ ਦੁਕਾਨ ਤੋੜੀ ਦੀ, ਪਰੇ ਦੁਕਾਨ ਕਰਿਆਨੇ ਵਾਲੀ। ਬਸ ਇਹੀ ਹੋਇਆ ਸੀ ਵਾਰਦਾਤ।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਮੰਗ ਇਹ ਕਿ ਪੁਲਿਸ ਵਾਲੇ ਦੇਖੋ ਕਾਰਵਾਈ ਕਰਨ ਆਪਣੀ, ਜਿਹੜੇ ਬੰਦੇ ਫੜੋ ਉਹਨਾਂ ਨੂੰ। ਮੁੜ ਕੇ ਵੀ ਕਾਰਨ ਹੋ ਸਕਦਾ ਇਹੋ ਜਿਹਾ, ਨੁਕਸਾਨ ਵੀ ਕੱਲ੍ਹ ਨੂੰ ਕਿਸੇ ਦਾ ਹੋ ਸਕਦਾ।
ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਜੀ, ਮੇਰਾ ਨਾਮ ਹਰੀਸ਼ ਕੁਮਾਰ ਗੋਰਖਾ ਵਾ ਜੀ ਤੇ ਸਰਨੇ ਦਾ ਰਹਿਣ ਵਾਲਾ ਮੈਂ। ਤੇ ਵਾਰਦਾਤ ਇਹ ਹੋਈ ਹੈ ਕਿ ਘੱਟ ਤੋਂ ਘੱਟ ਕੋਈ ਪੰਜ ਸੱਤ ਦੁਕਾਨਾਂ ਦੇ ਤਾਲੇ ਸਰਨੇ 'ਚ ਟੁੱਟੇ ਆ ਤੇ ਕੁਝ ਸਰਨੇ ਸਟੇਸ਼ਨ ਤੇ ਵੀ ਕਹਿ ਰਹੇ ਲੋਕੀ ਕਿ ਉੱਥੇ ਵੀ ਤਾਲੇ ਟੁੱਟੇ। ਕਈ ਕੋਈ ਨੁਕਸਾਨ ਵੀ ਹੋਇਆ ਲੋਕਾਂ ਦਾ ਮਾੜਾ ਮੋਟਾ ਜੋ ਵੀ ਹੈ, ਉਹ ਤੇ ਦੁਕਾਨਦਾਰਾਂ ਨੂੰ ਪਤਾ ਹੋਏਗਾ। ਤੇ ਬਹੁਤ ਮਾੜੀ ਘਟਨਾ ਹੈਗੀ ਜਿਹੜੀ ਇਹ ਚੋਰੀ ਵਾਲੀ ਇਹ ਘਟਨਾ ਹੋ ਰਹੀ ਹੈ।
ਕਾਰਨ ਕੀ ਹੈ ਜਿਹੜੀਆਂ ਇਹ ਸਾਰੇ ਘਟਨਾ ਹੋਣ ਲੱਗੀਆਂ? ਕਿਉਂਕਿ ਇਸ ਤੋਂ ਪਹਿਲਾਂ ਵੀ ਦੀ ਗੱਲ ਕਰੀਏ ਤਾਂ ਉਦੋਂ ਬਹੁਤ ਘੱਟ ਸੀਗਾ, ਪਰ ਹੁਣ ਜ਼ਿਆਦਾ ਹੈ।
ਇਸ ਤੋਂ ਪਹਿਲਾਂ ਵੀ ਘਟਨਾ ਹੋਈ ਹੈ ਸਰਨੇ ਦੇ ਵਿੱਚ, ਕੋਈ ਤਿੰਨ ਚਾਰ ਹੋਈਆਂ। ਇੱਥੇ ਬਿੱਲੂ ਕਰਿਆਨੇ ਵਾਲੇ ਦੀ ਸ਼ਾਪ ਹੈ, ਸ਼ਾਇਦ ਤੁਸੀਂ ਵੀ ਕਵਰ ਉਹ ਕੀਤੀ ਸੀਗੀ ਵੀ ਉਹਨਾਂ ਦੀ ਦੁਕਾਨ ਤੇ ਹੋਰ ਵੀ ਕਈ। ਤੇ ਇੱਕ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਨਿਊਜ਼ ਦੇ ਮਾਧਿਅਮ ਦੇ ਕਿ ਜਿਸ ਤਰ੍ਹਾਂ ਸਾਡੇ ਸਰਨੇ ਚੌਂਕ ਦੇ ਵਿੱਚ ਪਹਿਲਾਂ ਨਾਕਾ ਲੱਗਦਾ ਸੀ, ਉਹ ਜਿਹੜੇ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਸੀ, ਉਹਨਾਂ ਦੇ ਕੋਈ ਦਹਿਸ਼ਤ ਹੁੰਦੀ ਸੀ ਕਿ ਇੱਥੇ ਸਰਨੇ ਦੇ ਵਿੱਚ ਨਾਕਾ ਹੈਗਾ। ਰਾਤ ਨੂੰ ਉਹਨਾਂ ਦੇ ਪੀਸੀਆਰ ਮੋਟਰਸਾਈਕਲ ਵੀ ਚੱਲਦੇ ਰਹੇ ਆ ਤੇ ਕੋਈ ਗਲਤ ਕੰਮ ਘੱਟ ਹੁੰਦੇ ਸੀ। ਜਦੋਂ ਦਾ ਇੱਥੇ ਨਾਕਾ ਚੁਕੋ ਗਿਆ ਸਰਨੇ ਦੇ ਵਿੱਚੋਂ ਤੇ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਜਾਂ ਕੁਝ। ਮੈਂ ਆਪਣੇ ਕੋਈ ਟੀਮ ਲੈ ਕੇ ਵੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਰਿਟਨ ਦੇ ਵਿੱਚ ਵੀ ਲਿਖ ਕੇ ਦਾਂਗੇ ਕਿ ਸਰਨੇ ਚੌਂਕ ਦੇ ਵਿੱਚ ਨਾਕਾ ਹੋਣਾ ਚਾਹੀਦਾ ਕਿ ਜਿਹੜੇ ਸ਼ਰਾਰਤੀ ਅਨਸਰ ਇਹ ਲੋਕਾਂ ਦਾ ਨੁਕਸਾਨ ਕਰ ਰਹੇ ਆ, ਨਾ ਕਰ ਸਕਣ।
ਕੀ ਨਾਮ ਹੈ ਤੁਹਾਡਾ ਔਰ ਕੀ ਗੱਲਬਾਤ ਹੋਈ ਹੈ?
ਜੀ, ਮੇਰਾ ਨਾਮ ਰੋਹਿਤ ਹੈ ਸਰ। ਤੇ ਰਾਤੀ ਸਰ ਅ, ਤਕਰੀਬਨ ਕੋਈ ਪੌਣੇ ਦੋ ਵਜੇ ਦੇ ਨਾਲ ਨਾ ਪੂਰੀ ਮਾਰਕੀਟ ਦੇ ਅੰਦਰ ਕੋਈ ਸੱਤ ਅੱਠ ਦੁਕਾਨਾਂ ਹੈਗੀਆਂ ਜਿਨ੍ਹਾਂ ਦੇ ਤਾਲੇ ਟੁੱਟੇ ਆ, ਜੋ ਕਿ ਸਾਨੂੰ ਸਵੇਰੇ ਤਕਰੀਬਨ ਪੰਜ ਕੁ ਵਜੇ ਦੇ ਨਾਲ ਫੋਨ ਆਇਆ ਸੀਗਾ। ਤੇ ਮੇਰੇ ਬ੍ਰਦਰ ਦੀ ਸ਼ੋਪ ਹੀ ਹੈ ਰਾਹੁਲ ਮੋਬਾਈਲ ਹੱਟ, ਮੇਰੀ ਆਪਣੀ ਵੀ ਸ਼ੋਪ ਹੈਗੀ ਹੈ ਪਿੱਛੇ ਨਾਲ, ਰੋਹਿਤ ਦੇ ਨਾਮ ਤੇ ਫਰਮ ਹੈ ਮੇਰੀ। ਤੇ ਸਵੇਰੇ ਤਕਰੀਬਨ ਪੰਜ ਕੁ ਵਜੇ ਦੇ ਨਾਲ ਫੋਨ ਆ ਗਿਆ ਸਾਡੇ ਸਾਰਿਆਂ ਦੇ ਫੋਨਾਂ ਉੱਤੇ ਕਿ ਆਪਣੀ ਆਪਣੀ ਦੁਕਾਨ ਚੈੱਕ ਕਰ ਲਓ, ਤਾਲੇ ਟੁੱਟੇ ਹੋਏ ਕਾਫੀ ਦੁਕਾਨਾਂ ਦੇ ਉੱਤੇ। ਤੇ ਜਦੋਂ ਆ ਗਏ, ਚਲੋ ਆਪਣੀ ਤਾਂ ਦੁਕਾਨ ਤੇ ਵੈਸੇ ਚਲੋ ਹਜੇ ਇੱਦਾਂ ਦਾ ਕੋਈ ਹੱਥ ਨਹੀਂ ਪਿਆ ਹੋਇਆ, ਪਰ ਬ੍ਰਦਰ ਦੀ ਦੁਕਾਨ ਤੇ ਪਿਆ ਹੋਇਆ ਸੀ। ਤੇ ਆ ਕੇ ਤਕਰੀਬਨ ਅਸੀਂ ਚੈੱਕ ਕੀਤਾ ਜਦੋਂ ਕੈਮਰੇ ਵਗੈਰਾ, ਤੇ ਪੌਣੇ ਕੁ ਦੋ ਵਜੇ ਦੀ ਗੱਲ ਹੈ, ਮੂੰਹ ਬੰਨੇ ਹੋਏ ਆ ਮੁੰਡਿਆਂ ਨੇ ਔਰ ਆ ਕੇ ਤਾਲੇ ਤੁਲੇ ਤੋੜੇ ਔਰ ਅੰਦਰ ਜੋ ਵੀ ਤੁਹਾਨੂੰ CCTV ਫੁਟੇਜ ਦਿੱਤਾ ਹੀ ਹੈ, ਜੋ ਵੀ ਛੋਟਾ ਮੋਟਾ ਉਹਨਾਂ ਨੂੰ ਸਮਾਨ ਮਿਲਿਆ ਉਹ ਲੈ ਕੇ ਤੇ ਚਲੇ ਗਏ।
ਕੋਈ ਨੁਕਸਾਨ ਵੀ ਹੋਇਆ ਹੈ?
ਨੁਕਸਾਨ ਸਰ, ਨੁਕਸਾਨ ਮਤਲਬ ਕਿ ਦੇਖੋ ਸਮਾਨ ਤਾਂ ਸਾਰਾ ਘਰ ਹੀ ਲੈ ਜਾਈਦਾ, ਬਾਕੀ ਥੋੜ੍ਹਾ ਬਹੁਤਾ ਕੈਸ਼ ਹੀ ਸੀਗਾ ਤੇ ਬੈਗ 'ਚ ਡਾਕੂਮੈਂਟ ਸੀਗੇ ਬ੍ਰਦਰ ਦੇ, ਉਹ ਲੈ ਗਏ ਆ। ਤੇ ਬਾਕੀ ਮੈਂ ਸਰ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਪਿਛਲੇ ਦੋ ਸਾਲ ਦਾ ਰਿਕਾਰਡ ਕੱਢ ਲਓ, ਜਦੋਂ ਸਰਨੇ ਚੌਂਕ ਦੇ ਵਿੱਚ ਨਾਕਾ ਸੀ ਨਾ, ਸਾਡੇ ਸਰਨੇ ਦੇ ਵਿੱਚ ਕੋਈ ਚੋਰੀ ਨਹੀਂ ਹੋਈ ਹੈਗੀ। ਜਦੋਂ ਦਾ ਨਾਕਾ ਟੁੱਟਿਆ ਦਾ ਸਭ ਤੋਂ ਪਹਿਲੀ ਚੋਰੀ ਹੋਈ ਜਤਿਨ ਦੇ ਮੋਬਾਈਲ ਦੀਵਾਨ ਸੋਲੂਸ਼ਨ ਦੇ ਉੱਤੇ। ਜਿਸ ਇੱਕ ਦਿਨ ਪਹਿਲਾਂ ਨਾਕਾ ਟੁੱਟਿਆ, ਅਗਲੇ ਦਿਨ ਚੋਰੀ ਹੋ ਗਈ ਔਰ ਉਹਦੇ ਬਾਅਦ ਵਾਰਦਾਤਾਂ ਕੰਟੀਨਿਊ ਹੈਗੀਆਂ, ਛੇ ਮਹੀਨੇ ਤੋਂ ਕੰਟੀਨਿਊ ਵਾਰਦਾਤਾਂ ਹੈਗੀਆਂ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਸਰਕਾਰ ਅੱਗੇ ਵੀ, ਮੰਤਰੀ ਸ਼੍ਰੀ ਲਾਲ ਚੰਦ ਜੀ ਦੇ ਅੱਗੇ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਇੱਥੇ ਨਾਕਾ ਆ ਉਹ ਵਾਪਸ ਲਿਆ ਕੇ ਲਗਾਇਆ ਜਾਏ ਤਾਂ ਕਿ ਇਹ ਚੋਰੀਆਂ ਤੋਂ ਜਿਹੜੀ ਹੈ ਲਗਾਮ ਪੈ ਸਕੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.